ਕਮਾਲ ਸ਼ਰਮਾ ਹਾਂ ਜੀ ਤਾਂ ਕਰਦੇ ਆਂ ਦੇਖ ਕੇ ਜੀ ਇਹਨਾਂ ਨੂੰ ਦੇਖੋ ਉਹਨਾਂ ਰਿਪੋਰਟ ਵੀ ਆਡੀਟ ਵਿੱਚ ਚਾਹਗੋ ਦੁਪਹਿਰ ਕਰ ਉਹਨੂੰ ਐਂਡੋਂ ਲੈ ਆਇਆ 3 ਸਿੰਗਲ ਵਾਲੇ ਜੀ ਸਮਝਾਈ ਦੇਖੜੀ ਦੇਖੇ ਸ਼ਮਾਈ ਠੀਕ ਹੈ ਜੀ ਠੀਕ ਹੈ ਜੀ ਹਾਂ ਜੀ ਦੇਖੇ ਬੋਇ ਨਾ ਦੇ ਹੋ ਬਹੁਤ ਖੁਸ਼ੀ ਦੀ ਗੱਲ ਹੈ ਹਾਂਜੀ ਪਹਿਲਾਂ ਵੀ ਅਸੀਂ ਬੈਟ ਲਿਆ ਸੀਗਾ ਹੁਣ ਵੀ ਬੈਟ ਵਾਲਾ ਮਿਲਿਆ ਸੋ ਮੇਰੇ ਬੜੇ ক্রিকেট ਪ੍ਰੇਮੀ ਨੇ ਜਿਹੜੇ ਕਿ ਬੈਟ ਵਾਲਾ ਪਸੰਦ ਕਰਦੇ ਨੇ ਉਹਨਾਂ ਵਾਸਤੇ ਖੁਸ਼ੀ ਦੀ ਗੱਲ ਹੈ ਸੋ ਜੜੀਆਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਜਿਨ੍ਹਾਂ ਨੇ ਐਮਪੀ ਚੁਣੇ ਸੀ ਅੱਜ ਉਹਨਾਂ ਲੋਕਾਂ ਨੇ ਧੋਖਾ ਦਿੱਤਾ ਹੈ ਲੋਕਾਂ ਨੂੰ ਧੋਖਾ ਦਿੱਤਾ ਬਾਰ-ਬਾਰ ਅੱਜ ਪਾਰਟੀਆਂ ਇੱਕ ਦੂਜੇ ਦੇ ਵਿੱਚ ਵੜ ਗਈਆਂ ਔਰ ਸਮਾਜ ਲਈ ਹਮੇਸ਼ਾ ਹੀ ਕੋਈ ਨਾ ਕੋਈ ਇਹੋ ਜਿਹੇ ਮੁੱਦੇ ਰੱਖ ਕੇ ਆਉਂਦੀਆਂ ਸੀ ਜਿਹੜੇ ਕਿ ਮੁੱਦਾ ਕੋਈ ਵੀ ਉਹਨਾਂ ਨੇ ਪਾਸ ਨਹੀਂ ਕੀਤਾ ਜਿੰਨੇ ਵੀ ਐਮਪੀ ਅੱਜ ਤੱਕ ਆਏ ਨੇ ਕੋਈ ਵੀ ਅੰਮ੍ਰਿਤਸਰ ਵਾਸਤੇ ਜੇ ਫੰਡ ਵੀ ਆਇਆ ਤੇ ਫੰਡ ਲਾਇਆ ਨਹੀਂ ਹੈ ਮੈਂਤ ਕੀਤੀ ਨਹੀਂ ਹੈ ਸੋ ਤਾਜ ਪਹਿਨ ਕੇ ਦਬਦਬ ਦਿੱਲੀ ਜਾਂਦੇ ਨੇ ਉਹ ਵੀ ਦਿੱਲੀ ਵੀ ਆਪਣਾ ਟਾਈਮ ਨਹੀਂ ਦਿੰਦੇ ਵੀ ਆਪਾਂ ਬੰਦਿਆਂ ਕਿਸੇ ਦੀ ਆਵਾਜ਼ ਚੁੱਕੀ ਹੈ ਉਹਨਾਂ ਦੇ ਵਿੱਚ ਗੱਲ ਹੀ ਨਹੀਂ ਆ ਉਹ ਸੋਚਦੇ ਹੀ ਨਹੀਂ ਕਿ ਅਸੀਂ ਆਪਾਂ ਨੂੰ ਜਨਤਾ ਨੇ ਚੁਣਿਆ ਹੈ ਨੌਕਰੀ ਦਿੱਤੀ ਹੈ ਇੱਕ ਕੰਮ ਦਿੱਤਾ ਸਾਨੂੰ ਅਸੀਂ ਉਹ ਕੰਮ ਦੇ ਵਿੱਚ ਮੁਕੰਮਲ ਸਹੀ ਢੰਗ ਨਾਲ ਕਰੀਏ ਸੋ ਮੈਂ ਜਨਤਾ ਗਾਰੀ ਅਪੀਲ ਕਰਨਾ ਵੀ ਤੁਸੀਂ ਹਰ ਪਾਰਟੀਆਂ ਦੇਖ ਲਈਆਂ ਸੋ ਇਹ ਇੱਕ ਵਾਰ ਜਿਹੜਾ ਕਿ ਹਿੰਦੁਸਤਾਨ ਆਜ਼ਾਦ ਹੈ ਇੱਕ ਅਜ਼ਾਦ ਨੂੰ ਚੁਣ ਕੇ ਤੁਸੀਂ ਆਪਣੇ ਕੈਂਡੀਡੇਟ ਲਿਆਓ ਤਾਂ ਕਿ ਤੁਹਾਨੂੰ ਆਪਣਾ ਕੰਮ ਕਰਕੇ ਵਿਖਾਵੇ ਹਾਂਜੀ ਹਾਂਜੀ ਪੁੱਛੋ ਜੀ ਪੁੱਛੋ ਸਵਾਲ ਜਿਹੜੇ ਚੋਣ ਜਿੱਤੋਂ ਦਾ ਬਾਅਦ ਜਿਹੜਾ ਆਪਣਾ ਬੱਲਾ ਕਿਹਦੇ ਚਲਾਓਗੇ ਦੇਖੋ ਬੱਲਾ ਕਿਸੇ ਤੇ ਨਹੀਂ ਚਲਾਇਆ ਜਾਂਦਾ ਨਹੀਂ ਨਹੀਂ ਤਵਾ ਪੈਂਦਾ ਸੋ ਆਪਾਂ ਕੰਮ ਕਰਨਾ ਹੈ ਬਚਪਨ ਤੋਂ ਹੀ ਕੰਮ ਕੀਤਾ ਹੈ 12 12 ਵਜੇ ਤੱਕ ਆਪਾਂ ਕੰਮ ਕੀਤੇ ਨੇ ਸੋ ਕੰਮ ਕਰਕੇ ਵਿਖਾਵਾਂਗੇ ਤੇ ਲੋਕਾਂ ਨੂੰ احساس ਹੋਏਗਾ ਨਸ਼ਾ ਗੋਰੀ ਖਤਮ ਕਰ ਪਰ ਮਾਰੀ ਪੰਜਾਬ ਚ ਮੁੱਦਾ ਸਭ ਤੋਂ ਵੱਡਾ ਨਸ਼ੇ ਦਾ ਹੈ ਹਾਂਜੀ 2009 ਦੇ ਵਿੱਚ ਆਪਾਂ 7 ਦੇ ਵਿੱਚ ਇਹਨੂੰ ਰਜਿਸਟਰ ਕਰਾਇਆ ਸੀ 9 ਦੇ ਵਿੱਚ ਆਪਾਂ ਇਹਦੀ ਬਗਾਵਤ ਕੀਤੀ ਔਰ ਪਾਵਰ ਨਹੀਂ ਮਿਲੀ ਇਹਨੂੰ ਭਜਾਉਣ ਵਾਸਤੇ ਸੋ ਅੱਜ ਵੀ ਜਨਤਾ ਗਾੜੀ ਅਪੀਲ ਹੈ ਕਿ ਅਗਰ ਤੁਸੀਂ ਪਾਵਰ ਦਿੰਦੇ ਹੋ ਸ਼ਹਿਦੀ ਐਮਬਰ ਸਰਚ ਕੋਈ ਨਸ਼ਾ ਕਿਤੇ ਲੱਭ ਜੇ ਗਵਾ ਦੇਾਂਗੇ ਨਸ਼ਾ ਭਜਾ ਦੇਾਂਗੇ ਸਾਰੇ ਦੇਖੋ ਤੁਸੀਂ ਦੇਖ ਰਹੇ ਹੋ ਕਿ ਸਾਨੂੰ ਅੱਜ 22 ਸਾਲ ਹੋ ਗਏ ਨੇ ਥੜੇ ਵੀ ਬਣਾ ਕੇ ਦਿੱਤੇ ਆ ਸੀਤਲਾ ਮੰਦਰ ਵੀ ਕਈ ਜਗ੍ਹਾ ਸੋ ਸੇਵਾ ਇੱਕ ਭਾਵ ਐ ਸਾਡੇ ਪਰਿਵਾਰ ਤੋਂ ਹੀ ਵੀ ਸੇਵਾ ਕਰਨੀ ਸੋ ਚਾਹੇ ਕਿਸੇ ਤਰੀਕੇ ਵੀ ਆਪਾਂ ਸੇਵਾ ਕਰ ਰਹੇ ਆ ਤਾਂ ਸੇਵਾ ਜ਼ਰੂਰ ਕਰਾਂਗੇ ਜਿਸ ਤਰ੍ਹਾਂ ਆਪਾਂ 800 ਤੇ 9 ਲਵਾਰਸ਼ਲਾਸ਼ਾਂ ਦਾ ਜਿਹੜਾ ਆਪਣੀ ਜੇਬੋਂ ਕਦੀ 1 ਰੁਪਿਆ ਦੀ ਕਦੀ ਮੰਗ ਨਹੀਂ ਕੀਤੀ ਕਈ ਲੋਕ ਕਹਿੰਦੇ ਵੀ ਐ ਵੀ ਸ਼ਰਮਾ ਜੀ ਸਾਡੀ ਹਲਫ ਲੈ ਲਿਆ ਕਰੋ ਪਰ ਮੈਂ ਕਹਿੰਦਾ ਨਹੀਂ ਉਸ ਕੁਦਰਤ ਤੋਂ ਉਸ ਪਰਮਾਤਮਾ ਤੋਂ ਅਸੀਂ ਮੰਗੀ ਹੈ ਜਿੰਨੇ ਡਿਊਟੀ ਦਿੱਤੀ ਹੈ ਔਰ ਉਹ ਹੀ ਪੂਰਾ ਕਰੇਗਾ ਬੰਦਾ ਕੌਣ ਹੁੰਦਾ ਸੋ ਅੱਜ ਵੀ ਲੋਕਾਂ ਗਾਣੀ ਅਪੀਲ ਹੈ ਕਿ ਕੋਈ ਵੀ ਕੰਮ ਹੋਵੇ ਹਫਤੇ ਬਾਅਦ ਸਬਜ਼ੀਆਂ ਵੀ ਅਸੀਂ ਵੰਡਦੇ ਆਂ ਕਈ ਵਿਚ ਤਿੰਨ ਹਜ਼ਾਰ ਤੇ ਆਪਾਂ ਵਿਆਹੀ ਕਰ ਚੁੱਕੀ ਕਿਸੇ ਤੋਂ ਚੰਦਾ ਲੈ ਸੋ ਅੱਜ ਵੀ ਉਸੇ ਹੀ ਮਕਾਮ ਦੇ ਵਿੱਚ ਉਹ ਹੀ ਸੋਚ ਰੱਖੀ ਆ ਕਿ ਸਮਾਜ ਦੀ ਸੇਵਾ ਕਰਨੀ ਆਪਾਂ ਫਿਰ ਜੀ ਜੇ ਵੱਲੋਂ ਜਾਣਾ ਹੈ ਉਹਨਾਂ ਦੀਆਂ ਜੜੀਆਂ ਕਮੀਆਂ ਆ ਉਹ ਆਵਾਜ਼ ਉਠਾਣੀ ਆ ਜਿਹੜਾ ਸਾਡਾ ਮੇਨ ਮੁੱਦਾ ਇਹ ਹੈ ਕਿ ਕਿ ਆਮ ਆਦਮੀ ਦੀ ਜਿਹੜੀ ਆ ਉਹ 30000 ਘੱਟੋ ਘਾਟ ਪੈਨਸ਼ਨ ਹੋਣੀ ਚਾਹੀਦੀ ਹੈ ਉਹ ਮੈਂ ਅੱਛੀ ਤਰ੍ਹਾਂ ਆਵਾਜ਼ ਉਠਾਵਾਂਗਾ ਔਰ ਕੋਸ਼ਿਸ਼ ਕਰਾਂਗਾ ਇੱਕ ਸਾਲ ਦੇ ਅੰਦਰ ਅੰਦਰ ਹਰ ਗਰੀਬ ਜਿਹੜਾ 58 ਤੋਂ 60 ਸਾਲ ਦਾ ਬੰਦਾ ਹੈ ਉਹਦੇ ਵਿੱਚ ਉਹਦੇ ਘਰ 30000 ਦੀ ਪੈਨਸ਼ਨ ਲੱਗ ਜੇਗੀ ਦੋ ਦੋ ਬਜ਼ੁਰਗ ਲੱਗੇ ਨਿਕਲੇ ਤਾਂ 60000 ਰੁਪਏ ਪੈਨਸ਼ਨ ਘਰ ਆਏਗੀ ਉਹ ਆਪਣਾ ਰੋਜ਼ਗਾਰ ਆਪਣੀ ਰੋਟੀ ਦੇਖੇਗਾ ਬੱਚਿਆਂ ਦੇ ਅੱਗੇ ਹੱਥ ਨਹੀਂ ਰਾਇਗਾ ਜਿਹੜੇ ਲੋਕ ਬੇਕਾਰ ਹੈਗੇ ਉਹਨਾਂ ਉੱਤੇ ਹੀ ਕਰੋ ਆਪਾਂ ਸ਼ਹਿਰ ਵਾਸੀਆਂ ਨੂੰ ਅਪੀਲ ਇਹੋ ਹੀ ਕਰਦੇ ਆ ਕਿ ਵੱਧ ਚੜ ਕੇ ਤੁਸੀਂ ਸਾਰੇ ਨੂੰ ਅਜਮਾਇਆ ਐ ਕਿ ਆਜ਼ਾਦ ਉਗਾਰ ਸਮਾਜ ਸੇਵਕ ਹੈ ਸੋਚ ਸਮਝ ਕੇ ਬਾਧੋ ਵੋਟ ਤਾਂ ਕਿ ਅੰਬਰ ਸਰਦਾ ਵੀ ਨਾ ਹੋ ਜਾਏ ਔਰ ਪੰਜਾਬ ਆਜ਼ਾਦ ਹੁੰਦਾ ਵੀ ਨਾ ਹੋ ਜਾਏ ਅੱਪਕੀ ਬਾਦ